ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Mister and Missus Sibia Couple ਤੇ ਅੱਜ ਦੀ ਵੀਡੀਓ ਦੇ ਵਿੱਚ। ਜਿਵੇਂ ਕੱਲ ਤੁਸੀਂ ਮੇਰਾ ਬਲੌਗ ਦੇਖਿਆ ਸੀਗਾ, ਠੀਕ ਆ, ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਦੱਸਿਓ ਵੀ ਮੈਂ ਆਪਦੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂ, ਹਨਾ, ਤੇ ਵੀ ਸਾਰੀਆਂ ਹੀ ਚੀਜ਼ਾਂ ਜੋ ਵੀ ਤੁਹਾਡੇ ਸਵਾਲ ਜਵਾਬ ਸੀਗੇ ਵੀ ਮੈਂ ਕੀ ਸਟੱਡੀ ਕੀਤੀ ਆ, ਠੀਕ ਆ, ਕਿੱਥੋਂ ਮੈਂ ਪੜ੍ਹੀ ਹੋਈ ਆ, ਤੇ ਮੈਂ ਪਹਿਲਾਂ ਟੀਚਿੰਗ ਲਾਈਨ ਦੇ ਵਿੱਚ ਸੀਗੀ, ਫਿਰ ਮੈਂ ਇਹ ਬਿਜ਼ਨਸ ਲਾਈਨ ਦੇ ਵਿੱਚ ਕਿੱਦਾਂ ਆਈ, ਕਿਵੇਂ ਆਈ, ਉਹ ਸਾਰੀਆਂ ਹੀ ਚੀਜ਼ਾਂ। ਦੇਖੋ ਜੀ, ਮੈਨੂੰ ਵੀ ਬਹੁਤ ਸਾਰੇ ਮੈਸੇਜ ਆਉਂਦੇ ਆ ਇੰਟਰਵਿਊ ਵਾਸਤੇ ਜਾਂ ਕੁਝ ਵੀ, ਬਟ ਮੈਂ ਸੋਚਦੀ ਹੁੰਦੀ ਆ ਵੀ ਮੈਂ ਆਪਦੇ ਬਾਰੇ ਆਪ ਹੀ ਦੱਸਾਂ ਹੁੰਦਾ ਵੀ ਮੈਂ ਦੇਸ਼ ਲਈ ਹਜੇ ਕੋਈ ਯੋਗਦਾਨ ਨਹੀਂ ਪਾਇਆ, ਨਾ ਹੀ ਮੈਂ ਪੰਜਾਬ ਲਈ ਹਲੇ ਕੋਈ ਯੋਗਦਾਨ ਪਾਇਆ ਵੀ ਮੈਂ ਕੋਈ ਇੰਟਰਵਿਊ ਕਰਾਂ, ਹਨਾ, ਇਹ ਚੀਜ਼ ਸੋਚਦੀ ਹੁੰਦੀ ਹਾਂ। ਬਟ ਹਾਂ, ਮੇਰੇ ਸਬਸਕ੍ਰਾਈਬਰ ਹੈਗੇ ਨੇ, ਮੇਰੇ ਵਿਊਵਰਸ ਹੈਗੇ ਨੇ, ਜਿਨ੍ਹਾਂ ਨੂੰ ਲੱਗਦਾਗਾ ਵੀ ਮੈਂ ਆਪਣੇ ਬਾਰੇ ਉਹਨਾਂ ਨੂੰ ਕੁਝ ਦੱਸਾਂ, ਤਾਂ ਉਹ ਮੇਰਾ ਹੱਕ ਬਣਦਾ, ਮੈਂ ਆਪਦੇ YouTube channel ਰਾਹੀਂ ਤੁਹਾਨੂੰ ਉਹ ਚੀਜ਼ਾਂ ਦੱਸ ਸਕਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਮੇਰੀ ਪੜ੍ਹਾਈ ਤੋਂ। ਮੈਂ ਜਿਵੇਂ ਪਹਿਲਾਂ ਪੜ੍ਹੀ ਹਾਂ ਫਿਫਥ ਕਲਾਸ ਤੱਕ, ਹਨਾ, ਆਪਦੇ ਪਿੰਡ ਹੀ ਪੜ੍ਹੀ ਹਾਂ, ਫਿਰ ਦਸਵੀਂ ਤੱਕ ਵੀ ਮੈਂ ਆਪਦੇ ਪਿੰਡ ਹੀ ਪੜ੍ਹੀ ਹਾਂ। ਸਭ ਤੋਂ ਪਹਿਲਾਂ ਗੱਲ ਕਰੀ ਕਰੀਏ ਫਸਟ ਕਲਾਸ ਤੋਂ ਫਿਫਥ ਕਲਾਸ ਤੱਕ, ਠੀਕ ਆ, ਉਹ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਡਿੱਖ ਦੇ ਵਿੱਚ ਪੜ੍ਹੀ ਹਾਂ, ਤੇ ਜਿੱਥੇ ਕੀ ਸੀਗਾ ਵੀ ਮੈਂ ਕਲਾਸ ਦੇ ਵਿੱਚ ਫਸਟ ਆਉਂਦੀ ਸੀ, ਪਹਿਲੇ ਨੰਬਰ ਤੇ ਆਉਂਦੀ ਸੀ, ਮੈਂ ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ ਵੀ। ਤੇ ਉਸੇ ਦੌਰਾਨ ਮੈਂ ਖੇਡਾਂ ਦੇ ਵਿੱਚ ਵੀ, ਮਤਲਬ ਮੈਂ ਖੋ ਖੋ ਦੀ ਖੇਡ ਚੁਣੀ ਹੋਈ ਸੀ। ਖੋ ਖੋ ਦੇ ਵਿੱਚ ਕੀ ਸੀਗਾ ਵੀ ਮੈਂ ਸਟੇਟ ਲੈਵਲ ਤੱਕ ਗਈ ਹੋਈ ਸੀਗੀ, ਸਟੇਟ ਲੈਵਲ ਤੱਕ ਮੈਂ ਖੇਡੀ ਹੋਈ ਹਾਂ ਖੋ ਖੋ ਦੇ ਵਿੱਚ। Then ਇਸ ਤੋਂ ਬਾਅਦ ਜੀ ਫਿਰ ਮੈਂ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਾਡੇ ਡਿੱਖਾਂ ਹੀ ਪੜ੍ਹੀ ਹਾਂ ਮੈਂ ਉੱਥੇ। ਉਸ ਦੇ ਦੌਰਾਨ ਕੀ ਸੀਗਾ ਵੀ ਮੈਂ ਜਿਵੇਂ ਬੈਡਮਿੰਟਨ ਹੋ ਗਿਆ ਜੀ, ਸਟੇਟ ਲੈਵਲ ਤੱਕ ਬੈਡਮਿੰਟਨ, ਰੋਪ ਸਕਿਪਿੰਗ ਹੋ ਗਿਆ, ਠੀਕ ਆ, ਉਹ ਵੀ ਸਟੇਟ ਲੈਵਲ ਤੱਕ, ਠੀਕ ਹੈ, ਤੇ ਪੰਜ ਹਜ਼ਾਰ ਮੀਟਰ ਐਥਲੀਟ, ਅੱਠ ਸੌ ਮੀਟਰ, ਚਾਰ ਸੌ ਮੀਟਰ, ਠੀਕ ਹੈ, ਐਥਲੀਟ ਦੇ ਵਿੱਚ ਸਟੇਟ ਲੈਵਲ ਤੱਕ ਮੈਂ ਖੇਡੀ ਹੋਈ ਹਾਂ। ਤੇ ਰਿਲੇ ਰੇਸ ਦੇ ਵਿੱਚ ਵੀ ਮੈਂ ਬਹੁਤ ਹੀ ਆਪਦੀਆਂ ਪ੍ਰਾਪਤੀਆਂ ਜਿਹੜੀਆਂ ਉਹ ਹਾਸਲ ਕੀਤੀਆਂ ਹੋਈਆਂ। ਤੇ ਨਾਲ ਨਾਲ ਗਿੱਧਾ, ਭੰਗੜਾ, ਡਾਂਸ, ਠੀਕ ਆ, ਤੇ ਪੇਂਟਿੰਗ ਦੇ ਵਿੱਚ ਤੇ ਕਵਿਤਾਵਾਂ, ਭਾਸ਼ਣ ਮੁਕਾਬਲੇ, ਠੀਕ ਆ, ਤੇ ਸਿੰਗਿੰਗ ਦੇ ਵਿੱਚ, ਕਵੀਸ਼ਰੀ ਮੁਕਾਬਲਿਆਂ ਦੇ ਵਿੱਚ ਮੈਂ ਸਟੇਟ ਲੈਵਲ ਤੱਕ। ਉਸ ਤੋਂ ਬਾਅਦ ਜੀ ਮੈਂ ਦਸਵੀਂ ਦੇ ਵਿੱਚ ਵੀ ਸੈਕੰਡ ਪੋਜੀਸ਼ਨ ਪ੍ਰਾਪਤ ਕੀਤੀ ਸੀਗੀ। ਫਿਰ ਇਸ ਤੋਂ ਬਾਅਦ ਆ ਗਿਆ ਜੀ ਆਪਣਾ ਕਾਲਜ, ਠੀਕ ਹੈ, ਸਕੂਲ ਆ ਗਿਆ ਗਿਆਰ੍ਹਵੀਂ ਤੇ ਬਾਰ੍ਹਵੀਂ। ਪਲੱਸ ਵਨ ਪਲੱਸ ਟੂ ਦੇ ਵਿੱਚ ਮੈਨੂੰ ਸਕਾਲਰਸ਼ਿਪ ਮਿਲ ਰਹੀ ਸੀਗੀ, ਮੈਂ ਜਾਣਾ ਸੀਗਾ ਜਲੰਧਰ ਪੜ੍ਹਨ, ਬਟ ਵੀ ਆਪਣਾ ਹੁੰਦਾ ਵੀ ਘਰ ਦੀਆਂ ਮਜਬੂਰੀਆਂ ਕਾਰਨ ਵੀ ਕਈ ਵਾਰ ਆਪਾਂ ਨੂੰ, ਆਪਾਂ ਮਿਡਲ ਕਲਾਸ ਦੇ ਬੱਚੇ ਹੁੰਦੇ ਹਾਂ, ਨਾ ਬਾਹਲੇ ਅਮੀਰ ਤੇ ਨਾ ਬਾਹਲੇ ਗਰੀਬ, ਠੀਕ ਹੈ। ਤਾਂ ਉਹਨਾਂ ਮਜਬੂਰੀਆਂ ਦੇ ਕਰਕੇ ਮੈਨੂੰ ਪਿੱਛੇ ਹਟਣਾ ਪਿਆ। ਤਾਂ ਉਸ ਚੀਜ਼ ਕਰਕੇ ਫਿਰ ਮੈਂ, ਸਾਡੇ ਨੇੜੇ ਹੀ ਸਕੂਲ ਸੀਗਾ ਮਾਤਾ ਸੁੰਦਰੀ ਗਰਲਸ ਕਾਲਜ, ਠੀਕ ਹੈ, ਉੱਥੇ ਮੈਂ ਪਲੱਸ ਵਨ ਪਲੱਸ ਟੂ ਕੀਤੀ ਆਪਦੀ, ਠੀਕ ਹੈ। ਉਹ ਮੈਂ ਕੀਤੀ ਜੀ ਨੌਨ ਮੈਡੀਕਲ ਦੇ ਨਾਲ, ਸਾਇੰਸ ਮੈਥ ਨਾਲ। ਉੱਥੇ ਵੀ ਮੈਂ ਵਧੀਆ ਨੰਬਰਾਂ ਨਾਲ ਪਾਸ ਹੋਈ, ਠੀਕ ਹੈ। ਤੇ ਜਿੱਥੇ ਕਿ ਮੈਂ ਨਾਲ ਨਾਲ ਜਿਹੜੀ ਸੀਗੀ ਕਬੱਡੀ ਦੀ ਗੇਮ ਕੀਤੀ, ਗਿੱਧੇ ਦੇ ਵਿੱਚ ਪਾਰਟੀਸਪੇਟ ਕੀਤਾ, ਭੰਗੜਾ, ਸੋਲੋ ਡਾਂਸ, ਕਵਿਤਾਵਾਂ, ਲੋਕ ਗੀਤ, ਉਹਦੇ ਵਿੱਚ ਆਪਣਾ ਸਟੇਟ ਲੈਵਲ ਤੱਕ ਮੈਂ ਪ੍ਰਾਪਤੀਆਂ ਹਾਸਲ ਕੀਤੀਆਂ। ਤੇ ਕਬੱਡੀ ਦੇ ਵਿੱਚ ਮੈਂ ਲਗਾਤਾਰ ਦੋ ਸਾਲ ਸਟੇਟ ਲੈਵਲ ਤੱਕ ਖੇਡੀ, ਵਧੀਆ ਪ੍ਰਾਪਤੀ ਹਾਸਲ ਕੀਤੀ ਤੇ ਪੰਜ ਹਜ਼ਾਰ metre best athlete, relay race ਅੱਠ ਸੌ ਮੀਟਰ, ਇਹ ਵੀ ਮੈਂ ਨਾਲ ਨਾਲ ਜਿਹੜੀਆਂ ਗੇਮਾਂ ਸੀਗੀਆਂ ਆਪਦੀਆਂ ਉਹ ਚਾਲੂ ਕੀਤੀਆਂ ਹੋਈਆਂ ਸੀਗੀਆਂ। ਉਹਦੇ ਕਰਕੇ ਸੀਗਾ ਜੀ। ਬਟ ਮੈਂ ਨੈਸ਼ਨਲ ਲੈਵਲ ਤੱਕ ਮੇਰੀ ਸਿਲੈਕਸ਼ਨ ਹੋ ਜਾਣੀ ਸੀ, ਬਟ ਘਰ ਦੀਆਂ ਮਜਬੂਰੀਆਂ, ਉਹਦੇ ਕਰਕੇ ਮੈਂ ਅੱਗੇ ਨਹੀਂ ਜਾ ਸਕੀ। ਤੇ ਇਸ ਤੋਂ ਬਾਅਦ ਫਿਰ ਪਲੱਸ ਟੂ ਤੋਂ ਬਾਅਦ ਮੇਰੀ ਅੰਗੇਜਮੈਂਟ ਹੋ ਗਈ ਸੀਗੀ, ਠੀਕ ਹੈ, ਰਣਵਿੰਦਰ ਸਿੰਘ ਜੀ ਨਾਲ। ਫਿਰ ਉਸ ਤੋਂ ਬਾਅਦ ਮੇਰਾ ਸੁਪਨਾ ਸੀਗਾ ਵੀ ਮੈਂ ਪੜ੍ਹਨਾ ਗਾ, ਠੀਕ ਹੈ, ਵੀ ਅੱਗੇ ਮੈਂ ਬੀਐਸਸੀ ਨਾਨ ਮੈਡੀਕਲ ਕਰਨੀ ਆ, ਬਟ ਮੈਂ ਕਰ ਨਹੀਂ ਪਾ ਰਹੀ ਸੀ। ਪਰ ਫਿਰ ਮੈਂ ਮੇਰੀ ਇੰਗੇਜਮੈਂਟ ਹੋਈ, ਮੇਰੇ ਸਹੁਰੇ ਪਰਿਵਾਰ ਦੇ ਸਹਿਯੋਗ ਨਾਲ, ਮੇਰੇ ਭੂਆ ਜੀ ਦੇ ਸਹਿਯੋਗ ਨਾਲ ਤੇ ਮੇਰੇ ਮੰਮੀ ਡੈਡੀ ਦੇ ਡਿੱਖਾਂ ਵਾਲਿਆਂ ਦੇ ਸਹਿਯੋਗ ਨਾਲ ਮੈਂ ਐਡਮਿਸ਼ਨ ਕਰਵਾਈ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ। ਉੱਥੇ ਜੀ ਮੈਂ ਆਪਣੀ ਜਿਹੜੀ ਹੈਗੀ ਆ ਬੀਐਸਸੀ ਕੰਪਲੀਟ ਕੀਤੀ, ਵਧੀਆ ਨੰਬਰਾਂ ਦੇ ਨਾਲ ਮੈਂ ਪਾਸ ਹੋਈ, ਠੀਕ ਹੈ। ਤੇ ਨਾਲ ਨਾਲ ਬੀਐਸਸੀ ਦੇ ਦੌਰਾਨ ਮੈਂ ਗਿੱਧੇ ਦੇ ਵਿੱਚ ਵੀ ਪਾਰਟੀਸਪੇਟ ਕੀਤਾ, ਭੰਗੜਾ, ਸੋਲੋ ਡਾਂਸ, ਰਿਲੇ ਰੇਸ, ਸਾਰੀਆਂ ਹੀ ਖੇਡਾਂ ਜਿੰਨੀਆਂ ਵੀ ਹੁੰਦੀਆਂ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਾਲ ਨਾਲ ਮੈਂ ਇੱਕ ਗੇਮ ਜੋ ਕਿ ਹੁਣ ਵੀ ਮੈਨੂੰ ਬਹੁਤ ਪਸੰਦ ਆ, ਠੀਕ ਆ, ਉਹ ਮੈਂ ਕੀਤੀ ਸੀਗੀ ਜੀ ਗੱਤਕੇ ਦੀ। ਗੱਤਕੇ ਦੀ ਗੇਮ ਦੇ ਵਿੱਚ ਮੈਂ ਸਟੇਟ ਲੈਵਲ ਤੱਕ ਖੇਡੀ ਤੇ ਜਿੱਥੋਂ ਮੈਂ ਪ੍ਰਾਪਤੀ ਹਾਸਲ ਕੀਤੀ, ਠੀਕ ਆ। ਖਾਲਸਾਈ ਗੇਮਾਂ ਦੇ ਵਿੱਚ ਮੈਂ ਅੱਗੇ ਗਈ ਤੇ ਮੈਨੂੰ ਬਹੁਤ ਹੀ ਵਧੀਆ ਉਹਦੇ ਵਿੱਚ ਵੀ ਮਾਣ ਸਨਮਾਨ ਪ੍ਰਾਪਤ ਹੋਏ। ਉਸ ਤੋਂ ਬਾਅਦ ਜੀ ਆਪਾਂ ਬੀਐਸਸੀ ਕੰਪਲੀਟ ਕਰਨ ਤੋਂ ਬਾਅਦ ਫਿਰ ਮੇਰੀ ਹੋਈ ਸੀਗੀ ਮੈਰਿਜ ਜੀ। ਘੱਟੋ ਘੱਟ ਅੰਗੇਜਮੈਂਟ ਤੋਂ ਤਿੰਨ ਸਾਲ ਬਾਅਦ ਮੇਰੀ ਮੈਰਿਜ ਹੋਈ ਸੀ, ਵਿਆਹ ਹੋਇਆ ਸੀ। ਤੇ ਵਿਆਹ ਤੋਂ ਬਾਅਦ ਮੈਂ ਬੀਐਡ ਦੀ ਜਿਹੜੀ ਪੜ੍ਹਾਈ ਆ ਉਹ ਆਪਦੀ ਕੰਟੀਨਿਊ ਕੀਤੀ ਸੀਗੀ। ਬੀਐਡ ਦੀ ਪੜ੍ਹਾਈ ਕੰਟੀਨਿਊ ਕਰਦੇ ਕਰਦੇ ਸਾਇੰਸ ਮੈਥ ਨਾਲ ਮੈਂ ਬੀਐਡ ਬੀਐਡ ਦਾ ਇੱਕ ਸਾਲ ਆਪਦਾ ਲੰਘਾ ਲਿਆ ਸੀ। ਉਸ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਜੌਬ ਕਰਨ ਲੱਗ ਗਈ ਸੀ। ਜੌਬ ਦੇ ਵਿੱਚ ਮੈਂ as a science teacher E V S ਪੜ੍ਹਾ ਪੜ੍ਹਾਉਂਦੀ ਸੀ ਬੱਚਿਆਂ ਨੂੰ, ਠੀਕ ਹੈ। ਤਾਂ ਜੌਬ ਕਰਦੇ ਕਰਦੇ ਓਪਰਚੁਨਿਟੀ ਮਿਲੀ ਵੀ ਆਪਣੇ ਇੱਕ ਪ੍ਰੋਗਰਾਮ ਹੋ ਰਿਹਾ ਗਾ, ਠੀਕ ਹੈ, ਮਿਸਿਸ ਰਾਇਲ ਪੰਜਾਬਣ ਦਾ। ਉਹਦੇ ਵਿੱਚ ਵੀ ਮੈਂ ਬਹੁਤ ਵਧੀਆ ਪ੍ਰਾਪਤੀ ਹਾਸਲ ਕੀਤੀ। ਉਹਦੇ ਵਿੱਚ ਐਕਟਿੰਗ ਦਾ ਰੋਲ, ਡਾਂਸਿੰਗ ਦਾ ਰੋਲ, ਗਿੱਧਾ, ਭੰਗੜਾ, ਲੋਕ ਬੋਲੀਆਂ, ਹਰ ਇੱਕ ਦੇ ਵਿੱਚ ਮੈਂ ਪ੍ਰਾਪਤੀਆਂ ਹਾਸਲ ਕੀਤੀਆਂ ਅਤੇ ਮੈਨੂੰ ਛਨਕਾਟਾ ਟੀ ਵੀ ਨੇ ਬਹੁਤ ਹੀ ਮਾਣ ਵੀ ਪ੍ਰਾਪਤ ਸਨਮਾਨ ਕੀਤਾ ਸੀਗਾ, ਮੈਨੂੰ ਬਹੁਤ ਮਾਣ ਪ੍ਰਾਪਤ ਹੋਇਆ। ਉਸ ਚੈਨਲ ਦੇ ਦੌਰਾਨ ਮੈਨੂੰ ਜਿਹੜਾ ਸੀਗਾ ਆਪਣਾ ਪੰਜਾਬ ਜਾਣਨ ਲੱਗਿਆ ਸੀਗਾ। ਲੋਕ ਬੋਲੀਆਂ ਬੋਲੀਆਂ ਜਿਹੜੀਆਂ ਲੋਕ ਬੋਲੀਆਂ ਸੀਗੀਆਂ ਉਹ ਮੈਂ ਬਹੁਤ ਪਾਉਂਦੀ ਸੀ, ਤਾਂ ਮੈਨੂੰ ਸਾਰੇ ਜਾਣਨ ਲੱਗੇ ਸੀਗੇ ਵੀ ਹਾਂ, ਇੱਕ ਮਨਪ੍ਰੀਤ ਕੌਰ ਨਾਮ ਦੀ ਕੁੜੀ ਹੈ ਜਿਹੜੀ ਮਿਸਿਸ ਰਾਇਲ ਪੰਜਾਬਣ ਦੇ ਵਿੱਚ ਪਾਰਟੀਸਪੇਟ ਕਰ ਰਹੀ ਹੈ ਅਤੇ ਜਿੱਤ ਵੀ ਹਾਸਲ ਕੀਤੀ। ਆਪਾਂ ਸੈਕਿੰਡ ਰਨਰ ਅਪ ਰਹੇ ਸੀਗੇ ਉਹਦੇ ਵਿੱਚ। ਫਸਟ ਰਨਰ ਅਪ ਸੀਗੇ ਜਿਹੜੇ ਮੇਰੇ ਸੀਨੀਅਰ ਦੀਦੀ ਸੀਗੇ, ਜਿਨ੍ਹਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀਗਾ। ਮੈਂ ਵੀ ਉਹਨਾਂ ਤੋਂ ਬਹੁਤ ਕੁਝ ਸਿੱਖੀ ਸੀਗੀ, ਉਹ ਮੇਰੇ ਤੋਂ ਜ਼ਿਆਦਾ ਸੀਨੀਅਰ ਸੀਗੇ ਅਤੇ ਉਹਨਾਂ ਉਹ ਤਾਂ ਮੈਥੋਂ ਵੀ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਨੌਲੇਜ ਸੀਗੀ ਸੱਭਿਆਚਾਰ ਬਾਰੇ। ਫਿਰ ਮੈਂ ਜਿਹੜਾ ਸੀਗਾ ਲੋਕਡਾਊਨ ਸਟਾਰਟ ਹੋ ਗਿਆ ਅਤੇ ਲੋਕਡਾਊਨ ਸਟਾਰਟ ਹੋਣ ਤੋਂ ਬਾਅਦ, ਕਿਉਂਕਿ ਕੇਰਾਂ ਤਾਂ ਮੇਰੀ ਟਿਊਸ਼ਨ ਚੱਲ ਰਹੀ ਸੀ, ਮੈਂ ਸਕੂਲ ਜੋਬ ਕਰਕੇ ਆਉਂਦੀ, ਜੋਬ ਕਰਨ ਤੋਂ ਬਾਅਦ ਮੈਂ ਘਰੇ ਆ ਕੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ, ਟਿਊਸ਼ਨ ਪੜ੍ਹਾਉਣ ਤੋਂ ਬਾਅਦ ਮੈਂ ਸਕੂਲ ਦੇ ਵਿੱਚੋਂ ਟੀਚਰਾਂ ਦੇ ਕੱਪੜੇ ਲਿਆਉਂਦੀ ਸੀ ਜਿਹੜੇ ਪੇਂਟ ਕਰਦੀ ਸੀ, ਉਹ ਮੈਨੂੰ ਥੋੜ੍ਹੇ ਜਿਹੇ ਪੈਸੇ ਜੁੜ ਜਾਂਦੇ ਹੈ ਨਾ, ਅਤੇ ਉਹ ਮੈਂ ਕੰਮ ਕਰ ਲੈਂਦੀ, ਉਹ ਮੇਰੀ ਬਹੁਤ ਹੈਲਪ ਹੁੰਦੀ ਸੀਗੀ। ਅਤੇ ਉਸੇ ਦੌਰਾਨ ਮੈਨੂੰ ਡਿਜ਼ਾਇਨਿੰਗ ਦਾ ਸ਼ੌਂਕ ਸੀ, ਕਿਉਂਕਿ ਮੈਂ ਪੇਂਟ ਤਾਂ ਕਰਦੀ ਹੋਈ ਸੀਗੀ, ਠੀਕ ਹੈ। ਫਿਰ ਮੈਂ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਭੰਗੜਾ, ਗਿੱਧਾ, ਹਰ ਇੱਕ ਗੇਮ ਸਿਖਾਉਂਦੀ ਬੱਚਿਆਂ ਨੂੰ, ਬਹੁਤ ਗੇਮਾਂ ਸਿਖਾਈਆਂ, ਭੰਗੜਾ, ਗਿੱਧਾ, ਡਾਂਸ ਬਹੁਤ ਬੱਚਿਆਂ ਨੂੰ ਸਿਖਾਈਆਂ ਅਤੇ ਖਾਸ ਕਰਕੇ ਮੈਂ ਗੱਤਕਾ ਸਿਖਾਇਆ ਬੱਚਿਆਂ ਨੂੰ। ਅਤੇ ਮੈਂ ਇੱਕ ਚੀਜ਼ ਦੱਸਣਾ ਭੁੱਲ ਗਈ, ਕਰਾਟੇ ਵੀ ਸਿਖਾਏ ਮੈਂ ਬੱਚਿਆਂ ਨੂੰ, ਕਿਉਂਕਿ ਮੈਂ ਕਰਾਟੇ ਦੇ ਵਿੱਚ ਵੀ ਮੈਨੂੰ ਫਸਟ ਪੋਜੀਸ਼ਨ ਮਿਲੀ ਸੀਗੀ ਮੇਰੇ ਹੀ ਜ਼ਿਲ੍ਹੇ ਦੇ ਵਿੱਚ, ਬਠਿੰਡੇ ਦੇ ਵਿੱਚ। ਅਤੇ ਉਸ ਤੋਂ ਬਾਅਦ ਜੀ ਆਪਾਂ, ਠੀਕ ਹੈ, ਬੀ ਐਡ ਕਰ ਲਈ। ਬੀ ਐਡ ਤੋਂ ਬਾਅਦ ਲੋਕਡਾਊਨ ਲੱਗ ਗਿਆ, ਜੋਬ ਸੁੱਟ ਗਈ, ਠੀਕ ਹੈ। ਫਿਰ ਸੋਚਿਆ ਵੀ ਕੀ ਕਰੀਏ। ਫਿਰ ਮੇਰਾ ਹੈਗਾ ਸੀਗਾ ਪੇਂਟਿੰਗ ਕਰ ਲੈਂਦੀ ਸੀ, ਕਢਾਈ ਕਰ ਲੈਂਦੀ ਸੀ, ਕਿਉਂਕਿ ਠੀਕ ਆ ਘਰ ਦਾ ਕੰਮ ਬਥੇਰਾ ਕੀਤਾ ਸੁੱਖ ਨਾਲ, ਧਾਰਾਂ ਕੱਢਣੀਆਂ, ਠੀਕ ਆ, ਪੱਠੇ ਅਸੀਂ ਹੱਥੀਂ ਕੁਤਰਦੇ ਹੁੰਦੇ ਸੀਗੇ ਬਾਈ, ਮੱਝਾਂ ਹੁੰਦੀਆਂ ਸੀ, ਠੀਕ ਆ। ਮੰਮੀ ਤੋਂ ਸਾਡੀ ਤੋਂ ਇੰਨਾ ਕੰਮ ਨਹੀਂ ਸੀ ਹੁੰਦਾ, ਪਰ ਅਸੀਂ ਸੰਨੀਆਂ ਤੋਂ ਲੈ ਕੇ ਗੋਹੇ ਕੂੜੇ ਤੋਂ ਲੈ ਕੇ ਸਾਰਾ ਕੰਮ ਕੀਤਾ ਹੋਇਆ। ਆਪਾਂ ਕੋਈ ਕੰਮ ਨਹੀਂ, ਜੇ ਮੈਨੂੰ ਕੋਈ ਕਹਿ ਦੇ ਵੀ ਅੱਜ ਆਪਾਂ ਆਹ ਕੰਮ ਕਰਨਾ, ਕੋਈ ਐਸਾ ਕੰਮ ਨਹੀਂ ਜਿਹੜਾ ਨਾ ਆਉਂਦਾ ਹੋਵੇ। ਹਾਂ, ਬਾਹਲਾ ਐ ਨਹੀਂ ਕਹਿ ਸਕਦੀ, ਕੁਕਿੰਗ ਦੇ ਵਿੱਚ ਕਹਿ ਸਕਦੀ ਹਾਂ ਵੀ ਬਾਹਲੀਆਂ ਸਬਜ਼ੀਆਂ ਸੁਬਜ਼ੀਆਂ ਨਹੀਂ ਬਣਾਉਣੀਆਂ ਆਉਂਦੀਆਂ, ਪਰ ਜਿਹੜੀ ਸਾਦੀ ਦਾਲ ਸਬਜ਼ੀ ਆਪਣੇ ਪਿੰਡਾਂ 'ਚ ਚੱਲਦੀ ਆ, ਸਰ੍ਹੋਂ ਦਾ ਸਾਗ, ਦਾਲਾਂ, ਕੱਦੂ ਦੀ ਦਾਲ ਹੋ ਗਈ, ਠੀਕ ਆ, ਜਿੰਨੀਆਂ ਸਾਦੀਆਂ ਜਿਹੀਆਂ ਦਾਲਾਂ ਸਬਜ਼ੀਆਂ ਚੱਲਦੀਆਂ ਨੇ ਉਹ ਆਪਾਂ ਜ਼ਰੂਰ ਬਣਾਉਣੀ ਆਉਂਦੀ ਆ ਬਾਈ, ਉਹ ਸਭ ਕੁਛ ਆਉਂਦਾ ਆਪਾਂ ਨੂੰ, ਠੀਕ ਹੈ। ਚੁੱਲ੍ਹੇ ਦੇ ਉੱਤੇ ਰੋਟੀਆਂ ਪਕਾਉਂਦੀ ਆ ਰਹੀ ਹਾਂ, ਸਟੀਆਂ 'ਤੇ ਕੋਈ ਐ ਨਹੀਂ ਸੀ, ਗੈਸ ਨਹੀਂ ਸੀ ਹੁੰਦੇ, ਚੁੱਲ੍ਹੇ 'ਤੇ ਹੀ ਸਾਰਾ ਕੰਮ ਕਰਦੇ ਹੁੰਦੇ ਸੀ। ਫਿਰ ਛੁੱਟੀਆਂ ਹੋ ਜਾਂਦੀਆਂ, ਮਾਂ ਬਾਪ ਨਾਲ ਖੇਤਾਂ 'ਚ ਜਾ ਕੇ ਕੰਮ ਕਰਾਉਣੇ ਹੁੰਦੇ, ਨਰਮਿਆਂ ਦੇ ਵਿੱਚ ਜਦੋਂ ਛੁੱਟੀਆਂ ਹੋ ਜਾਂਦੀਆਂ, ਖੇਤ ਜਾ ਕੇ ਡੈਡੀ ਵਰਗਿਆਂ ਨਾਲ ਨਰਮਾ ਚੁਗਾ ਕੇ ਲਿਆਉਣਾ, ਆਪਦੇ ਹੀ ਖੇਤ ਜਾ ਕੇ। ਮਣ ਮਣ ਪੱਕਾ ਨਰਮਾ ਚੁਗ ਦਿੰਦੇ, ਉਹੀ ਨਰਮਾ ਆਪਣਾ ਹੁੰਦਾ। ਫਿਰ ਟੀ ਵੀ ਲਾ ਲੈਂਦੇ, ਨਾਟਕ ਚੱਲਦੇ, ਮੂਹਰੇ ਪੰਡ ਹੁੰਦੀ ਟਿੰਡਿਆਂ ਦੀ, ਚੁਗੀ ਜਾਂਦੇ ਵੀ ਜਿਹੜਾ ਸਭ ਤੋਂ ਵੱਧ ਅੱਜ ਟਿੰਡੇ ਕੱਢ ਦੂਗਾ ਉਹਨੂੰ ਵੱਧ ਪੈਸੇ ਮਿਲਣਗੇ। ਐ ਐਵੇਂ ਦੀ ਐਵੇਂ ਦਾ ਮੇਰਾ ਬਚਪਨ ਰਿਹਾ ਅਤੇ ਆਈ ਲਵ ਮਾਈ ਬਚਪਨ, ਮੈਨੂੰ ਬਹੁਤ ਵਧੀਆ ਲੱਗਦਾ ਮੇਰਾ ਬਚਪਨ, ਹੈ ਨਾ।
ਤੇ ਫਿਰ ਬਾਈ ਇਸ ਤੋਂ ਬਾਅਦ ਆਪਾਂ ਆਹ ਬੁਟੀਕ ਦਾ ਬਿਜ਼ਨਸ ਸਟਾਰਟ ਕੀਤਾ ਸੀਗਾ, ਠੀਕ ਹੈ। ਕੇਰਾਂ ਤਾਂ ਬਹੁਤ ਡਰ ਲੱਗਦਾ ਸੀ ਮੈਨੂੰ ਵੀ ਕੀ ਬਣੂਗਾ, ਵੀ ਕਰ ਤਾਂ ਲੈਤਾ ਮਣਾ ਕੰਮ ਸਟਾਰਟ, ਵੀ ਕੀ ਹੋਊਗਾ, ਪਰ ਪਰਮਾਤਮਾ ਦੀ ਮਿਹਰ ਨਾਲ ਸੱਚੇ ਦਿਲੋਂ ਆਪਾਂ ਮਿਹਨਤ ਕੀਤੀ ਸੀਗੀ, ਠੀਕ ਹੈ, ਤਾਂ ਪਰਮਾਤਮਾ ਨੇ ਇੱਥੇ ਲਿਆ ਕੇ ਖੜਾ ਕਰਤਾ। ਤਿੰਨ ਸਾਲ ਮੈਂ ਘੱਟੋ ਘੱਟ ਆਨਲਾਈਨ ਸਕੂਟੀ ਤੇ ਨਾ ਮੈਂ ਠੰਡ ਦੇਖੀ ਬਾਈ, ਨਾ ਮੈਂ ਗਰਮੀ ਦੇਖੀ, ਠੀਕ ਆ। ਮੇਰੇ ਸਹੁਰਿਆਂ ਦੇ ਸਹਿਯੋਗ ਨਾਲ ਮੈਂ ਜਿਹੜੀ ਹੈਗੀ ਆ ਆਪਦਾ ਅੱਜ ਬੁਟੀਕ ਤੇ ਬੈਠੀ ਆ, ਆਪਦਾ ਬੁਟੀਕ ਬਣਾ ਲਿਆ ਮੈਂ। ਹੁਣ ਮੈਨੂੰ ਸਾਰੇ ਜਾਣੇ ਤੁਸੀਂ ਮਨਪ੍ਰੀਤ ਕੌਰ Sibia ਨਾਮ ਤੋਂ ਜਾਣਦੇ ਹੋ, ਠੀਕ ਹੈ। ਇਹ ਨਾਮ ਕਿਤੇ ਨਾ ਕਿਤੇ, ਪਰ ਇੱਥੋਂ ਦਾ ਜਜ਼ਬਾ ਮੈਨੂੰ ਮੇਰੇ ਪੇਕਿਆਂ ਨੇ ਦਿੱਤਾ ਤੇ ਉਹਨੂੰ ਪੂਰਾ ਕਰਨ ਦਾ ਜਿਹੜਾ ਹੌਸਲਾ ਸੀ ਮੇਰੇ ਸਹੁਰਿਆਂ ਨੇ ਦਿੱਤਾ। ਤੇ ਮੇਰੇ ਸਪੋਰਟ ਕਰਨ ਵਾਲੇ ਮੇਰੇ ਹਸਬੈਂਡ ਤੁਸੀਂ ਜਾਣਦੇ ਹੋ ਰਣਵਿੰਦਰ ਸਿੰਘ Sibia ਜੀ, ਉਹਨਾਂ ਨੇ ਮੈਨੂੰ ਇੰਨੀ ਕੁ ਜ਼ਿਆਦਾ ਸਪੋਰਟ ਕੀਤੀ ਤਾਂ ਅੱਜ ਅਸੀਂ ਦੋਨੇ ਹਸਬੈਂਡ ਵਾਈਫ ਇਹ ਕੰਮ ਚਲਾ ਰਹੇ ਹਾਂ ਤੇ ਨਾਲ ਨਾਲ ਅਸੀਂ YouTube channel ਚਲਾ ਰਹੇ ਹਾਂ। Instagram ਤੇ ਹੈਗਾ, ਮੈਂ ਲੋਕਾਂ ਤੱਕ ਆਪਦੇ ਡਿਜ਼ਾਈਨ ਪਹੁੰਚਾਉਣੀ ਆ, ਠੀਕ ਆ। ਕੋਈ ਸਾਡਾ ਇਹ ਮੋਟਿਵ ਨਹੀਂ ਹੁੰਦਾ ਵੀ ਆਪਾਂ ਲੋਕਾਂ ਨੂੰ ਕੋਈ ਗਲਤ ਜਿਹੜੀ ਹੈਗੀ ਆ ਸੇਧ ਦਈਏ। ਇਹ ਮੈਂ ਆਪਦੇ ਬਾਰੇ ਦੱਸਣ ਦਾ ਮੇਰਾ ਹੱਕ ਸੀ। ਮੈਂ ਇਹ ਮੰਨਦੀ ਆ ਵੀ ਜੇ ਇੱਕ ਆਪਾਂ ਬਿਜ਼ਨਸ ਕਰਨਾ ਹੋਵੇ, ਠੀਕ ਆ, ਤਾਂ ਆਪਾਂ ਨੂੰ ਜ਼ਰੂਰ ਸਹਿਯੋਗ ਦੀ ਜ਼ਰੂਰਤ ਪੈਂਦੀ ਆ, ਵੀ ਕੋਈ ਕੰਮ ਮਦਦ ਨਾਲ ਹੀ ਸਾਰਾ ਕੁਝ ਹੁੰਦਾ ਗਾ, ਠੀਕ ਹੈ। ਆ ਮੈਂ ਬਿਜ਼ਨਸ ਇਸੇ ਦੌਰਾਨ ਹੀ ਖੜਾ ਕੀਤਾ ਤੇ ਅਸੀਂ ਦੋਨੇ ਟੀਚਰ ਰਹੇ ਹਾਂ ਬਾਈ, ਦੋਨਾਂ ਨੇ ਅਸੀਂ ਟੀਚਿੰਗ ਲਾਈਨ ਸੀ ਸਾਡੀ। ਮੇਰਾ ਤਾਂ ਸੀਗਾ ਪਹਿਲਾਂ ਮੈਂ ਸੋਚਿਆ ਸੀ ਵੀ ਮੈਂ ਪੁਲਿਸ ਦੇ ਵਿੱਚ ਭਰਤੀ ਹੋਊਂਗੀ, ਉਦੋਂ ਭਾਈ ਨੈਸ਼ਨਲ ਦਾ ਬਣਿਆ ਹੀ ਨਹੀਂ, ਨੈਸ਼ਨਲ ਨਹੀਂ ਖੇਡੀ, ਕੋਈ ਮਜਬੂਰੀਆਂ ਹੋ ਗਈਆਂ, ਸਿਲੈਕਸ਼ਨ ਹੋਈ, ਮਜਬੂਰੀਆਂ ਹੋ ਗਈਆਂ ਤੇ ਉਹਦੇ ਕਰਕੇ ਉੱਥੋਂ ਪਿੱਛੇ ਹਟੀ। ਫਿਰ ਮੈਂ ਕਿਹਾ ਵੀ ਮੈਂ ਮੈਂ ਵਕੀਲ ਬਣਨਾ, ਵੀ ਤੂੰ ਜਿਹੜੀ ਆਪਾਂ ਪੜ੍ਹਾਈ ਕਰ ਸਕਦੇ ਤੂੰ ਟੀਚਰ ਵਾਲੀ ਪੜ੍ਹਾਈ ਕਰ। ਪਰ ਦੇਖ ਲਓ ਪਰਮਾਤਮਾ ਨੇ ਆ ਕੇ ਜਿੱਧਰ ਲੈ ਕੇ ਆਉਣਾ ਹੁੰਦਾ, ਪਰਮਾਤਮਾ ਨੇ ਲੈ ਕੇ ਆਉਣਾ ਸੀ ਇਹੀ ਬਿਜ਼ਨਸ ਦੇ ਵਿੱਚ, ਤਾਂ ਇਹੀ ਬਿਜ਼ਨਸ ਦੇ ਵਿੱਚ ਆ ਗਏ। ਫਿਰ ਮੈਂ ਬਾਈ ਫੈਸ਼ਨ ਡਿਜ਼ਾਈਨਿੰਗ ਦਾ ਕੀਤਾ ਕੋਰਸ। ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰਨ ਤੋਂ ਬਾਅਦ ਆਹ ਲਓ ਜੀ ਆਪਾਂ ਬੁਟੀਕ ਖੜਾ ਕਰ, ਪਰ ਮਿਹਨਤ ਲੱਗੀ ਆ ਬਾਈ, ਦਿਨ ਰਾਤ ਇੱਕ ਕਰਕੇ ਇਹ ਚੀਜ਼ ਬਣਾਈ ਆ, ਫਿਰ ਇੱਥੋਂ ਤੱਕ ਪਹੁੰਚਿਆ। ਮਿਹਨਤ ਹਰ ਇੱਕ ਕੰਮ ਨੂੰ ਲੱਗਦੀ ਆ, ਚਾਹੇ ਇੰਨਾ ਕੁ ਕੰਮ ਆ ਤੁਹਾਡਾ, ਪਰ ਕੁਛ ਨਾ ਕੁਛ ਸਹਿਯੋਗ ਜਿਹੜੀਆਂ ਮੈਂ ਪਹਿਲਾਂ ਪ੍ਰਾਪਤੀਆਂ ਹਾਸਲ ਕੀਤੀਆਂ, ਆਲਰਾਊਂਡਰ ਰਹੀ, ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ। ਬਾਕੀ ਮੇਰੇ ਪੇਕਾ ਫੈਮਿਲੀ, ਮੇਰੀ ਸਹੁਰਾ family, mother in law, father in law, ਮੇਰੀ ਮੰਮੀ, ਮੇਰੇ ਪਾਪਾ ਡਿੱਖਾਂ ਵਾਲੇ, ਇਹਨਾਂ ਦਾ ਸਭ ਤੋਂ ਵੱਧ ਸਹਿਯੋਗ ਰਿਹਾ ਮੇਰੇ ਨਾਲ। ਕਿਉਂ ਨੇ ਮੇਰਾ ਤਾਂ ਜਦੋਂ ਆਪਣੀ ਸਹੁਰਾ ਫੈਮਿਲੀ ਤੇ ਪੇਕਾ ਫੈਮਿਲੀ ਦਾ ਸਹਿਯੋਗ ਹੋਵੇ ਤਾਂ ਆਪਾਂ ਕੁਝ ਵੀ ਕਰ ਸਕਦੇ ਹਾਂ, ਤੇ ਆਪਣੇ ਹਸਬੈਂਡ ਦਾ ਸਹਿਯੋਗ ਹੋਵੇ ਤਾਂ ਅਸੀਂ ਅੱਜ ਆਪਦਾ ਬਿਜ਼ਨਸ ਸਟਾਰਟ ਕੀਤਾ। ਤੇ ਰਹੀ ਗੱਲ ਰਿੱਕੀ ਦੀ ਜਰਨੀ ਦੀ, ਉਹ ਆਪਣੀ ਜ਼ੁਬਾਨ ਨਾਲ ਦੱਸਣਗੇ ਕਿੰਨੀ ਸਟੱਡੀ ਕੀਤੀ ਹੈ, ਕਿਵੇਂ ਕੀ ਕੁਛ। ਇਹ ਸੀਗੀ ਮੇਰੀ ਜਰਨੀ, ਮੇਰੀ ਕਹਾਣੀ, ਮੇਰੀ ਜ਼ੁਬਾਨੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਤੁਹਾਨੂੰ ਦੱਸ ਕੇ, ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਠੀਕ ਹੈ ਜੀ।
ਲਓ ਬਈ, ਰਿੱਕੀ ਆ ਗਏ। ਆਪਾਂ ਹੁਣ ਤੁਹਾਨੂੰ ਰਿੱਕੀ ਦੀ ਸਟੱਡੀ ਦੱਸਾਂਗੇ ਵੀ ਰਿੱਕੀ ਨੇ ਕੀ ਸਟੱਡੀ ਕੀਤੀ ਆ, ਕੀ ਜੌਬ ਕਰਦੇ ਸੀਗੇ ਰਿੱਕੀ। ਦੱਸਦੇ ਹਾਂ ਆਪਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਉਣ ਦਿਓ ਇਹਨਾਂ ਨੂੰ, ਹਜੇ ਉੱਪਰ ਸਕੂਟੀ ਚੜਾਉਂਦੇ ਨੇ ਪਹਿਲਾਂ। ਇੱਧਰ ਦੇਖ ਲਓ ਜੁਝਾਰ ਸਿੰਘ ਜੀ, ਅਸੀਂ ਦੋਨੇ ਜਣੇ ਸਕੂਟਰੀ ਦੀ ਵੇਟ ਕਰ ਰਹੇ ਹਾਂ। ਦੇਖੋ, ਅੱਛਾ ਅੱਛਾ, ਚਲੋ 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 ਚਲੋ, ਪਾਪਾ ਕੋਲ ਚਲੀਏ, ਪਾਪਾ ਆ ਗਏ। ਚਲੋ ਚਲੋ ਚਲੋ, ਆ ਜਾਓ, ਚਲੋ ਚਲੋ ਪਾਪਾ ਕੋਲ। ਪਾਪਾ ਦੀ ਵੇਟ ਕਰਦਾ ਹੋਇਆ ਜੁਝਾਰ ਸਿੰਘ। ਬਰਗਰ ਖਾਣ ਨੂੰ?
ਹੋਰ।
ਕਿਹੜਾ ਬਰਗਰ ਖਾਏ ਹੋਣੇ ਫਿਰ?
ਸਦਰ ਬਾਜ਼ਾਰ ਚ ਹੈ।
ਖਾਏ ਹੋਣੇ ਆ, ਖਾਏ ਹੋਣੇ ਆ।
ਚੱਲ ਵੜਦੇ ਬਸ ਆਹ ਮਾਰ।
ਚੱਲ ਵੜਦੇ ਬਸ। ਮੇਰੀ ਗੱਲ ਸੁਣੋ, ਮੈਂ ਆਪਣੇ ਬਾਰੇ ਦੱਸਤਾ ਸਾਰਾ, ਮੇਰੀ ਸਾਰੀ ਇੰਟਰਵਿਊ ਦੇਤੀ ਅੱਜ ਮੈਂ।
ਹਾਂ। ਅੱਛਾ। ਹਾਂ।
ਮੈਂ ਕਿਹਾ ਬਈ ਉਹ ਇੰਟਰਵਿਊ ਅਸੀਂ ਤਾਂ ਨਹੀਂ ਕਰਦੇ ਕਿਉਂਕਿ ਸਾਨੂੰ ਲੱਗਦਾ ਹੁੰਦਾ ਵੀ ਅਸੀਂ ਕੋਈ ਸਹਿਯੋਗ ਹੀ ਨਹੀਂ ਦਿੱਤਾ ਹਜੇ, ਹਨਾ, ਪੰਜਾਬ ਲਈ, ਦੇਸ਼ ਲਈ ਕੁਝ ਵੀ ਨਹੀਂ ਕੀਤਾ,
ਹੋਰ। ਅੱਜ ਤਾਂ ਅੱਜ ਤਾਂ ਅਸੀਂ ਲਾਲਚੀ ਅਸੀਂ ਆਪਦੇ ਲਈ ਕਰਦੇ ਹਾਂ ਕੁਛ ਕਰਦੇ ਹਾਂ। ਜਦੋਂ ਅਸੀਂ ਕੁਛ ਨਾ ਜਦੋਂ ਅਸੀਂ ਲੋਕਾਂ ਲਈ ਕੁਛ ਕਰਨ ਲੱਗ ਗਏ, ਉਦੋਂ ਅਸੀਂ ਇੰਟਰਵਿਊ ਦੇਣ ਵਾਲੇ ਬਣਾਂਗੇ।
ਤਾਂ ਕਰਕੇ ਉਦੋਂ ਅਸੀਂ ਇੰਟਰਵਿਊ ਕਰਾਂਗੇ।
ਹਾਂ।
ਜਾਂ ਐ ਵੀ ਹੁੰਦਾ ਗਾ ਨਾ, ਅਸੀਂ ਬਾਹਲੇ ਗਰੀਬੀ 'ਚ ਵੀ ਨਹੀਂ ਸੀਗੇ ਬਈ, ਮਿਡਲ ਕਲਾਸ ਫੈਮਿਲੀ ਸੀ, ਮਿਹਨਤ ਕਰਕੇ ਹੋਰ ਉੱਪਰ ਹੋ ਗਏ।
ਹੋਰ।
ਆਹ ਚੀਜ਼ ਆ, ਕਿਉਂਕਿ ਜਾਂ ਤਾਂ ਐ ਹੁੰਦਾ ਵੀ ਜਮਾਂ ਬਾਹਲੇ ਗਰੀਬ ਸੀ, ਫਿਰ ਬਿਜ਼ਨਸ ਸਟਾਰਟ ਕਰਾ ਖੜਾ ਕੀਤਾ, ਹਨਾ, ਉਹ ਚੀਜ਼ ਹੁੰਦੀ ਆ।
ਹਾਂ।
ਬਾਕੀ ਰਿੱਕੀ, ਮੈਂ ਆਪਣੇ ਬਾਰੇ ਦੱਸਤਾ, ਤਾਂ ਹੁਣ ਰਣਵਿੰਦਰ ਸਿੰਘ ਜੀ ਦੱਸਣਗੇ ਵੀ ਇਹਨੇ ਕਿੱਥੇ ਕਿੱਥੇ ਇਹਨਾਂ ਨੇ ਪੜ੍ਹਾਈ ਕੀਤੀ ਆ, ਕਿੰਨੀ ਇਹਨਾਂ ਨੇ ਪੜ੍ਹਾਈ ਕੀਤੀ।
ਹੂੰ, ਹਾਂ।
ਦੱਸੋ ਜੀ ਰਣਵਿੰਦਰ ਸਿੰਘ ਜੀ ਵੀ।
ਮੈਂ ਐਸ ਡੀ ਕਾਲਜ ਬੀਏ ਕਰੀ ਆ।
ਨਹੀਂ ਜੀ, ਸਟਾਰਟਿੰਗ ਤੋਂ ਦੱਸੋ, ਪਹਿਲੀ ਕਲਾਸ ਤੋਂ ਲੈ ਕੇ ਦੱਸੋ।
ਹਾਂ। ਐਸ ਡੀ ਲੈ ਉਹ ਪਿੰਡ ਦੇ ਪਿੰਡ ਦੇ
ਹਾਂ, ਐਂ ਵੀ ਦੱਸੋ, ਪਹਿਲਾਂ ਪ੍ਰਾਈਵੇਟ ਸਕੂਲ ਚ ਪੜ੍ਹਦੇ ਸੀ, ਕੀ ਹੋਇਆ ਤੁਹਾਡੇ ਨਾਲ?
ਉੱਥੋਂ ਹੀ ਹਟ ਕੇ ਆ ਗਏ ਸੀ, ਕਿਉਂਕਿ ਸਾਡੇ ਦਾਦੇ ਨੂੰ ਪਸੰਦ ਨਹੀਂ ਸੀ ਵੀ ਸਾਡੇ ਜਵਾਕ ਪੜ੍ਹਨ ਜਾਣ।
ਕਿਉਂ? ਹਾਂ, ਸਹੀ ਸੀ ਗੱਲ ਦੱਸੋ।
ਉਹ ਪਿਆਰ ਵਾਲਾ ਕਰਦੇ ਸੀ।
ਹਾਂ,
ਫਿਰ ਕੀ
ਫਿਰ ਕੀ ਹੋਇਆ?
ਫਿਰ ਕੀ ਅਸੀਂ ਰੋਣ ਲੱਗ ਗਏ ਤੇ ਉਹਨਾਂ ਨੇ ਸਾਡੀਆਂ ਭੈਣਾਂ ਮਗਰ ਭੇਜਤੀਆਂ, ਤਾਏ ਦੀਆਂ ਕੁੜੀਆਂ।
ਹੂੰ। ਪ੍ਰਾਈਵੇਟ ਚ?
ਹਾਂ।
ਹੂੰ।
ਵੀ ਦੇਖ ਕੇ ਉਹ ਰੋਂਦੇ ਤਾਂ ਨਹੀਂ, ਹੁਣ ਜਵਾਕ ਤਾਂ ਰੋਂਦੇ ਹੀ ਹੁੰਦੇ ਨੇ।
ਹਾਂ ਹਾਂ।
ਉਹ ਕਹਿੰਦੀ ਹਾਂ ਰੋਈ ਜਾਂਦੇ ਆ, ਕਹਿੰਦਾ ਬਸ ਲੈ ਆਓ।
ਹੂੰ, ਮੁੜ ਕੇ ਨਹੀਂ ਭੇਜੀ।
ਨਾ।
ਫੇਰ ਤੁਸੀਂ
ਫਿਰ ਸਾਡੀ ਤਾਈ ਸੀਗੀ ਜੀ ਸ- ਸਰ- ਸਰਕਾਰੀ ਸਕੂਲ 'ਚ।
ਹੈੱਡ ਮਾਸਟਰ ਸਕੂਲ ਚ, ਤਾਈਓ ਫਿਰ ਉੱਥੇ ਭੇਜਦੇ।
ਫਿਰ ਕਹਿੰਦੇ ਚਲੋ ਇਹਨੇ ਤਾਈ ਕੋਲੇ ਬਿਠਾ ਦਿਓ।
ਅੱਛਾ।
ਬਸ ਫਿਰ ਕੀ ਸੀ, ਫਿਰ ਤਾਈ ਕੋਲੇ ਬਹਿ ਗਏ।
ਹੂੰ।
ਦਸਵੀਂ ਤੱਕ ਉਸੇ ਸਰਕਾਰੀ ਸਕੂਲ 'ਚ ਹੀ ਰਹੇ।
ਓਕੇ। ਕੋਈ ਗੇਮ ਕੋਈ ਪਾਰਟੀਸਪੇਟ ਕੀਤਾ ਹੋਵੇ ਕਦੇ?
ਤੇ ਖੋ ਖੋ।
ਹੈ?
ਖੋ ਖੋ।
ਖੋ ਖੋ, ਹੋਰ?
ਬਸ ਖੋ ਖੋ ਹੀ ਖੇਡਦੇ ਹੁੰਦੇ ਸੀ ਤਾਂ।
ਉਹ ਵੀ ਖੇਡੀ ਤੁਸੀਂ? ਚੈੱਸ, ਚੈੱਸ 'ਚ ਵੀ ਗਏ ਹੋ?
ਚੈੱਸ ਦਸਵੀਂ 'ਚ ਖੇਡੀ ਸੀ। ਉਦੋਂ ਪਹਿਲਾਂ ਅਸੀਂ ਖੋ ਖੋ ਖੇਡਦੇ ਹੁੰਦੇ ਸੀ। ਫਿਰ ਬਾਰ੍ਹਵੀਂ ਅਸੀਂ ਪਲੱਸ ਵਨ ਪਲੱਸ ਟੂ ਕਰੀ ਆ ਤਪੇ ਵਾਲੇ ਸਕੂਲ 'ਚ।
ਹਾਂ। ਹੂੰ।
ਉੱਥੇ ਅਸੀਂ ਖੇਡ ਮੈਂ ਖੇਡੀ ਕ੍ਰਿਕਟ।
ਠੀਕ ਹੈ।
ਉਹ ਸਟੇਟ ਲੈਵਲ 'ਤੇ ਖੇਡ ਕੇ ਆਏ ਸੀ।
ਤੁਸੀਂ ਪ੍ਰਾਪਤੀ ਹਾਸਲ ਕੀਤੀ ਹੈ।
ਹਾਂ ਹਾਂ ਚੈੱਸ ਵੀ ਅਸੀਂ ਸਟੇਟ ਲੈਵਲ 'ਤੇ ਜਾ ਕੇ ਅਸੀਂ, ਕ੍ਰਿਕਟ ਵੀ ਸਟੇਟ ਲੈਵਲ 'ਤੇ ਸੀ ਅਸੀਂ।
ਹਾਂ। ਹਾਂ।
ਫਿਰ ਅਸੀਂ ਬੀ ਏ 'ਚ ਐਸ ਡੀ ਕਾਲਜ ਬਰਨਾਲਾ, ਉੱਥੇ ਵੀ ਅਸੀਂ ਕ੍ਰਿਕਟ ਖੇਡੀ ਹੈ ਜੀ।
ਹਾਂ। ਠੀਕ ਹੈ।
ਕ੍ਰਿਕਟ 'ਚ ਉੱਥੇ ਇੰਟਰਵਰਸਿਟੀ ਖੇਡੇ ਅਸੀਂ।
ਹਾਂਜੀ।
ਅਤੇ ਬੇਸਬਾਲ 'ਚ ਵੀ ਇੰਟਰਵਰਸਿਟੀ ਖੇਡੇ ਅਸੀਂ।
ਵਾਹ, ਇੰਟਰਵਰਸਿਟੀ ਖੇਡੇ ਹੋ, ਵਾਓ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਅਸੀਂ ਕਰੀ ਜੀ ਬੀ ਐਡ, ਉਹ ਵੀ Guru Gobind Singh college of education Barnali ਕਰੀ ਸੀ।
ਹੂੰ ਹੂੰ ਤੁਸੀਂ ਅਸੀਂ ਤਾਂ ਕਹਿ ਰਹੇ ਹੋ ਕਿਉਂਕਿ ਤੁਸੀਂ ਤੇ ਤੁਹਾਡੇ ਬ੍ਰਦਰ ਦੋਨਾਂ ਨੇ, ਕਿਉਂਕਿ ਇਹਨਾਂ ਦੀ ਸੇਮ ਜਰਨੀ ਹੈ।
ਹਾਂ, ਅਸੀਂ ਟਵਿੰਸ ਆ।
ਹਾਂ, ਇਹ ਟਵਿੰਸ ਨੇ। ਹਾਂਜੀ, ਫੇਰ?
ਚਲੋ ਮੈਂ ਕਹਿ ਦਿੰਦਾ, ਮੈਂ ਉੱਥੇ ਵੀ ਕਰੀ ਸੀ ਜੋਬ।
ਨਹੀਂ ਨਹੀਂ, ਅਸੀਂ ਕਹੋ, ਬਹੁਤ ਬਹੁਤ ਵਧੀਆ ਲੱਗ।
ਫਿਰ ਮੈਂ ਫਿਰ ਮੈਂ ਐਮ ਏ ਕਰੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ।
ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਦੁਬਾਰੇ ਫਿਰ ਐਸ ਡੀ ਕਾਲਜ ਦੇ ਵਿੱਚ ਫਿਰ ਮੈਂ ਪੀ ਜੀ ਡੀ ਸੀ ਕਰੀ।
ਵਾਹ, ਕਿੰਨੀਆਂ ਡਿਗਰੀਆਂ ਨੇ?
ਡਿਗਰੀ ਇੱਕ ਪੀ ਜੀ ਡੀ ਸੀ ਦੀ ਹੋ ਗਈ, ਇੱਕ ਬੀ ਏ ਦੀ ਹੋ ਗਈ, ਇੱਕ ਬੀ ਐਡ ਦੀ ਹੋ ਗਈ, ਪੰਜ ਡਿਗਰੀ ਹੋ ਗਈਆਂ, ਚਾਰ ਪੰਜ ਡਿਗਰੀਆਂ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ।
ਫਿਰ ਉਸ ਤੋਂ ਬਾਅਦ ਮੈਂ ਤਿੰਨ ਸਾਲ 'ਚ ਕਰੀ ਜੋਬ, ਉਹ ਮੈਂ ਕਰੀ ਵਾਈ ਐਸ ਸਕੂਲ ਹੰਡਾਏ।
ਹੂੰ ਠੀਕ ਹੈ। ਕੀ ਜੌਬ ਕੀਤੀ?
ਤੇ ਉੱਥੇ ਜੋਬ ਮੇਰੀ ਬਸ ਆਹੀ ਸੀਗੀ ਮੇਨ ਤਾਂ, ਜਾਣੀ ਕਿ ਮੈਂ ਉਹ 'ਚ ਡਿਪਾਰਟਮੈਂਟ ਸੀਗਾ ਕਿਹੜਾ ਉਹ
ਤੁਹਾਡੇ 'ਚ ਇੱਕ ਖਾਸੀਅਤ ਵੀ ਹੈ ਪੰਜਾਬੀ ਟਾਈਪਿੰਗ।
ਉਹ ਤਾਂ ਉਹ ਹਾਂ, ਉਹ ਤਾਂ ਚੱਲ ਮਿਹਨਤ ਕਰੀ ਸੀ।
ਹਾਂਜੀ, ਠੀਕ ਹੈ।
ਕੰਪਿਊਟਰ ਡਿਪਾਰਟਮੈਂਟ 'ਚ ਸੀ ਮੈਂ, ਪੀ ਜੀ ਡੀ ਸੀ ਬੇਸ 'ਤੇ ਕਰੀ ਸੀ ਉਹ ਮੈਂ।
ਇਹ ਠੀਕ ਹੈ।
ਹੂੰ।
ਫਿਰ ਤੁਹਾਨੂੰ ਜੌਬ ਮਿਲ ਗਈ ਸੀ।
ਫਿਰ ਬਸ ਉਦੋਂ ਬਾਅਦ YouTube channel ਬਣਾ ਲਿਆ।
ਜੌਬ ਛੱਡਣ ਦਾ ਕਾਰਨ ਮਨਪ੍ਰੀਤ ਕੌਰ ਸੀ,
ਨਹੀਂ, ਜੋਬ ਛੱਡਣ ਦਾ ਕਾਰਨ ਲੋਕਡਾਊਨ ਸੀ।
ਜੁਝਾਰ ਸਿੰਘ ਜੀ ਵੀ ਨੇ।
ਉਹਨਾਂ ਨੇ ਆਪ ਹੀ ਬਿਠਾਤਾ ਘਰੇ ਲੋਕਡਾਊਨ 'ਚ,
ਠੀਕ ਹੈ, ਫਿਰ?
ਕਹਿੰਦੇ ਵੀ ਘਰੇ ਬੈਠੋ।
ਖੜ ਜਾਓ।
ਫਿਰ ਲੋਕਡਾਊਨ 'ਚ ਸਾਡੇ ਦੋਨਾਂ ਦੀ ਜੋਬ ਛੁੱਟ ਗਈ।
ਲੋਕਡਾਊਨ ਚ, ਹਾਂ, ਮੈਂ ਦੱਸਿਆ ਸੀਗਾ।
ਫਿਰ ਉਹਦਾ ਇਹਨੇ ਕੰਮ ਤੋਰ ਲਿਆ ਤੇ ਹੌਲੀ ਹੌਲੀ ਫਿਰ ਮੈਨੂੰ ਐ ਹੋ ਗਿਆ ਵੀ ਜੋਬ 'ਚ ਸਿਕਿਉਰਿਟੀ ਤਾਂ ਹੈ ਨਹੀਂ।
ਪਹਿਲਾਂ ਤਾਂ ਇਹਨਾਂ ਨੇ ਜੌਬ ਕੀਤੀ ਹੋਈ ਸੀਗੀ ਜਿੰਨਾ ਟਾਈਮ ਮੇਰਾ ਮਤਲਬ ਕਿ ਵੈਸੇ ਹੀ ਸੀਗਾ, ਮੈਂ ਸਕੂਟੀ ਤੇ ਆਉਂਦੀ ਜਾਂਦੀ ਸੀਗੀ, ਤੁਸੀਂ ਲੈ ਲਓ, ਜਿੰਨਾ ਟਾਈਮ ਮੈਂ ਸਕੂਟੀ ਤੇ ਆਉਂਦੀ ਜਾਂਦੀ ਸੀ।
ਤੇ ਮੈਂ ਗੋਲੀਆਂ ਲੈ ਲਾ।
ਫਿਰ ਜਦੋਂ ਅਸੀਂ ਬੁਟੀਕ ਲਿਆ, ਫਿਰ ਉਦੋਂ ਮੇਰੀ ਪ੍ਰੈਗਨੈਂਸੀ ਸੀ ਜਿਹੜੀ ਉਹ ਸਟਾਰਟ ਹੋ ਗਈ ਸੀਗੀ। ਫਿਰ ਪ੍ਰੈਗਨੈਂਸੀ ਦੇ ਵਿੱਚ ਇਹ ਸੀਗਾ ਵੀ ਮੈਨੂੰ ਲੈ ਕੇ ਆਉਣਾ, ਮੇਰੀ ਕੇਅਰ ਕਰਨੀ। ਫਿਰ ਉਸ ਤੋਂ ਬਾਅਦ ਅਸੀਂ ਦੋਨਾਂ ਨੇ ਇਕੱਠਿਆਂ ਨੇ ਹੀ ਕੰਮ ਆ ਜਿਹੜਾ ਉਹ ਸਾਰਾ ਸਾਂਭ ਲਿਆ।
ਹਾਂ,
ਫਿਰ ਅਸੀਂ ਇਕੱਠੇ ਹੀ ਟੁਗੇਦਰ ਕੰਮ ਕਰਨ ਲੱਗ ਗਏ।
ਉਹ ਹੁਣ ਹੈਪੀ ਹੈਪੀ ਚੱਲੀ ਜਾਂਦਾ ਕੰਮ ਸਾਰਾ।
ਹਾਂਜੀ, ਵਧੀਆ ਚੱਲ ਰਿਹਾ ਵਾਹਿਗੁਰੂ ਦੀ ਮਿਹਰ ਨਾਲ।
ਹਾਂ,
ਆਹ ਦੇਖ ਲਓ, ਕਹੇ ਕਹਿੰਦਾ ਵੀ ਚਲੋ ਗੱਡੀ 'ਚ ਲੈ ਜਾਓ, ਕਹਿੰਦਾ ਮੈਨੂੰ ਹੁਣ।
ਹੋਰ ਚਲੋ ਫਿਰ ਚੱਲੀਏ ਆਪਾਂ।
ਚਲੋ, ਲਓ ਜੀ, ਇਹ ਸੀਗੀ ਸਾਡੀ ਜਰਨੀ, ਸਾਡੀ ਕਹਾਣੀ, ਸਾਡੀ ਜ਼ੁਬਾਨੀ।
ਹਾਂ
ਆਪਾਂ ਹੁਣ ਸਾਰਿਆਂ ਨੂੰ ਆਪਣੀ ਇੰਟਰਵਿਊ ਦੇਤੀ।
ਹਾਂਜੀ, ਚਲੋ ਜੀ,
ਲਓ, ਹੁਣ ਆਪਾਂ ਚੱਲਦੇ ਹਾਂ ਨਾ ਰਿੱਕੀ। ਬਰਗਰ ਖਾਣਾ ਪਾਪਾ ਨੇ, ਮੰਮਾ ਵੀ ਖਾਣਗੇ। ਤੁਸੀਂ ਖਾਓਗੇ ਬਰਗਰ?
ਦੇਖਦੇ ਹਾਂ ਫਿਰ ਹੋਰ।
ਤੁਸੀਂ ਕੀ ਚੀਜ਼ੀ ਖਾਓਗੇ ਫਿਰ?
ਬਰਗਰ।
ਬੜੀ ਗੁੱਡ। ਚਲੋ, ਇਹਦੀ ਟੋਪੀ ਦੋ ਰਿੱਕੀ, ਉਹ ਪਈ ਹੈ ਟੋਪੀ। ਰਿੱਕੀ ਲਗਾ ਰਹੇ ਨੇ ਲੌਕ। ਅੱਜ ਹੋ ਗਿਆ ਆਪਾਂ ਲੇਟ। ਜੁਝਾਰ ਸਿੰਘ ਜੀ, ਅੱਜ ਆਪਾਂ ਲੇਟ ਹੋ ਗਏ ਜੀ। ਜੁਝਾਰ ਦੇ ਪਾਪਾ ਆ ਗਏ ਲੌਕ ਲਗਾ ਕੇ। ਰਿੱਕੀ ਰੋਂਦਾ ਪਤਾ ਕਿਉਂ ਸੀ?
ਹਾਂ
ਕਿਉਂਕਿ ਇਹਨੇ ਆ ਛੇੜਨਾ ਸੀ ਤੁਹਾਡਾ, ਇਹ ਤੋੜੂਗਾ।
ਹਾਂ,
ਪਾਪਾ ਆ ਗਏ ਜੁਝਾਰ ਸਿੰਘ।
ਇੱਕ ਮਿੰਟ ਆ ਗਿਆ ਮੈਂ।
ਆਪਾਂ ਪਹੁੰਚ ਗਏ ਘਰ, ਠੀਕ ਆ। ਰੋਟੀ ਆਪਾਂ ਬਣਾਉਣ ਲੱਗ ਗਏ। ਆਪਾਂ ਹੁਣ ਰੋਟੀ ਬਣਾ ਲਈ ਆ, ਫਿਰ ਆਪਾਂ ਰੋਟੀ ਖਾਣੀ ਆ, ਠੀਕ ਆ। ਖਾ ਕੇ ਆਪਾਂ ਕਰਨੀ ਆ ਰੈਸਟ, ਕਿਉਂਕਿ ਸਵੇਰ ਦੇ ਥੱਕੇ ਹੋਏ ਆ। ਇਹ ਸੀਗਾ ਆਪਣਾ ਅੱਜ ਦਾ ਵਲੌਗ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ, ਤੇ ਅੱਗੇ ਸ਼ੇਅਰ ਕਰ ਦਿਓ। ਬਾਏ ਬਾਏ, ਕੱਲ੍ਹ ਨੂੰ ਮਿਲਦੇ ਆ।